ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਬਿਨ ਸੌਦੇ ਤੋਂ ਗਾਹਕ ਨੂੰ ਕੀ ਵੇਚਾਂਗੇ, ਕੀ ਦਿਆਂਗੇ? ਅਸੀਂ ਸਾਰੇ ਵੈਸੇ ਗਾਹਕ ਹਾਂ, ਕੁਛ ਨਾ ਕੁਛ ਵੇਚ ਰਹੇ ਹਾਂ, ਇਹ ਵਪਾਰ ਕਰ ਰਹੇ ਹਾਂ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ। ਸੋ ਸੰਤ ਕੀ ਹੈ, ਸਾਧ ਕੀ ਹੈ? ਜਿਹਨੇ ਆਪਣੇ ਮਨ ਨੂੰ ਸਾਧ ਲਿਆ ਹੈ। ਕਹਿੰਦੇ ਦੀਵੇ ਥੱਲੇ ਹਨੇਰਾ ਰਹਿੰਦਾ ਹੈ, ਠੀਕ ਹੈ, ਦੂਸਰੇ ਨੂੰ ਤੇ ਚਾਨਣ ਕਰਦਾ ਹੈ ਨਾ। ਇਹ ਚਾਰ ਮੋਮਬੱਤੀਆਂ ਮਿਲੀਆਂ, ਚਾਰ ਦੀਵੇ ਮਿਲੇ। ਇਹ ਮਹਾਂਪੁਰਸ਼ ਨੇ ਕਿਹਾ ਚੌਥੀ ਮੋਮਬੱਤੀ ਨਾ ਜਗਾਈ। ਸੋ ਜੋ ਇੰਡੀਆ ਵਾਲੇ ਆ ਨਾ ਸਾਡੇ, ਸਾਡੀ ਖੋਪਰੀ ਉਲਟੀ ਹੈ, ਉਲਟਾ ਸੋਚਦੀ ਹੈ। ਜੇ ਕੋਈ ਸਾਡਾ ਭਲਾ ਚਾਹੁੰਦਾ ਨਹੀਂ, ਇਹਨੂੰ ਕੀ ਮਿਲੇਗਾ? ਅਸੀਂ ਇਹ ਮੈਂਬਰ ਬੰਦੇ ਬਣਾਉਣੇ ਛੱਡ ਦਈਏ, ਸੋ ਆਪ ਹੀ ਬੰਦੇ ਬਣ ਲਈਏ। ਅਸੀਂ ਬੰਦੇ ਨਹੀਂ ਹਾਂ, ਅਸੀਂ ਸਿੰਗਾਂ ਵਾਲੇ ਹਾਂ, ਪੁੱਛਾਂ ਵਾਲੇ ਹਾਂ, ਸੋ ਪਸ਼ੂ ਹਾਂ, ਥੋੜ੍ਹੀ ਜਿਹੀ ਕੁਆਲਿਟੀ ਵਧੀਆ ਹੈ। ਸੋ ਮਹਾਂਪੁਰਸ਼ ਨੂੰ ਬੇਨਤੀ ਕੀਤੀ, ਕਹਿੰਦੇ ਸਾਡੇ ਗ੍ਰਹਿ ਆਓ। ਸੋ ਉਹ ਰਾਜਾ ਸੀ, ਕਹਿੰਦਾ ਇਹ ਬਹੁਤ ਨੂਰ ਹੈ ਇਹਦੇ ਤੇ, ਬਹੁਤ ਲੋਕ ਇਹਨੂੰ ਮੱਥਾ ਟੇਕਦੇ ਹਨ, ਮੰਨਦੇ ਹਨ, ਸੋ ਪਰਖਣਾ ਚਾਹੀਦਾ ਹੈ। ਰਾਜਨ ਨੇ ਬੇਨਤੀ ਕੀਤੀ, ਦਾਦਵ ਕੀਤੀ। ਸੋ ਸੰਤ ਕਹਿੰਦਾ ਚਲੋ ਜੀ, ਕਹਿੰਦੇ ਕੁਛ ਚਿਰ ਸਾਡੇ ਵੱਲ ਰਹੋ, ਸਾਡੇ ਗ੍ਰਹਿ ਰਹੋ, ਸਾਡੇ ਮਹਿਲਾਂ 'ਚ ਰਹੋ, ਭਾਗ ਲਾਓ। ਸੋ ਸੰਤ ਕੀ ਹੈ? ਗੁਣਾਂ ਦਾ ਨਾਂ ਹੈ, ਪਹਿਰਾਵੇ ਦਾ ਨਾਂ ਨਹੀਂ। ਹੁਣੇ ਹੀ ਪਤਾ ਲੱਗ ਜਾਣਾ ਹੈ ਵਿਚਾਰ ਕਰਕੇ। ਸਾਰੀ ਵੀਡੀਓ ਮੇਰੇ ਵਾਸਤੇ ਹੈ, ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਬਾਰ 'ਚ ਅੱਗੇ ਠਾਕਰ ਹੈ ਇੱਥੇ, ਇਹ ਨਿੱਕਾ ਜਿਹਾ ਪੁਰਜਾ ਹੈ, ਇਹਦਾ ਫੈਸਲਾ ਚੱਲਦਾ ਹੈ।
ਇਹ ਡਰਾਈਵਰ ਹੈ ਸਰੀਰ ਦਾ, ਇਹ ਚਲਾਏਗਾ। ਸੋ ਇਹ ਜੋ ਸਰਧਾ ਹੈ, ਸਰਧਾ ਦੇ ਪੈਰ ਹੁੰਦੇ ਹਨ ਭਾਵਨਾ ਦੇ, ਪ੍ਰੇਮ ਦੇ, ਪਰ ਜੋ ਅੱਖਾਂ ਹਨ, ਇਹ ਸ੍ਰਿਸ਼ਟੀ ਹੈ, ਇਹ ਰਸਤਾ ਦੱਸੇਗੀ। ਇਹ ਅਕਲ ਹੈ, ਇਹ ਵੇਖੇਗੀ, ਇਹ ਸੂਝ ਹੈ, ਬੂਝ ਹੈ। ਸੋ ਜੇ ਪੈਰ ਟੁਰਨਗੇ ਤਾਂ ਹੀ ਕਿਤੇ ਪਹੁੰਚਾਂਗੇ ਨਾ। ਸੋ ਇਹ ਤਨ ਨੂੰ ਜਗ੍ਹਾ ਚਾਹੀਦੀ ਹੈ ਟੁਰਨ ਲਈ, ਕਿਰਤ ਕਰਨ ਲਈ, ਕਾਰੋਬਾਰ ਕਰਨ ਲਈ, ਬਿਜ਼ਨਸ ਕਰਨ ਲਈ ਜਗ੍ਹਾ ਚਾਹੀਦੀ ਹੈ। ਮਨ ਨੂੰ ਕੀ ਚਾਹੀਦਾ ਹੈ? ਮਨ ਨੂੰ ਜਗ੍ਹਾ ਚਾਹੀਦੀ ਹੈ? ਨਹੀਂ, ਮਨ ਨੂੰ ਸਮਾਂ ਚਾਹੀਦਾ ਹੈ। ਸੋ ਇਹ ਚੌਵੀ ਘੰਟੇ ਚੱਲਣ ਵਾਲੀ ਮਸ਼ੀਨ ਹੈ, ਚੱਲੇਗੀ, ਦੌੜੇਗੀ, ਭੱਜੇਗੀ। ਸੋ ਸਾਡੇ ਇਹ ਸਰਧਾ ਆਪਣੇ ਆਪ ਤੇ ਬਣਾਉਣੀ ਪਏਗੀ, ਸੱਚ ਤੇ। ਸਰਧਾ ਕੀ ਹੈ? ਇਹ ਪੈਰ ਹਨ, ਇਹ ਚੱਲਦੀ ਹੈ, ਇਹ ਭੱਜਦਾ ਹੈ ਜੋ ਸਰਧਾ ਹੈ। ਸੋ ਅੱਖਾਂ ਤੇ ਵੇਖ ਸਕਦੀਆਂ ਹਨ, ਸੋ ਇਹ ਰਸਤਾ ਦੱਸ ਸਕਦੀਆਂ ਹਨ। ਇਹ ਇਹ ਅੱਖਾਂ ਕੀ ਹੈ? ਇਹ ਸਾਡੀ ਅਕਲ ਹੈ। ਕੱਲੀ ਅਕਲ ਨਾਲ ਗੱਲ ਨਹੀਂ ਨਾ ਬਣਨੀ, ਤੁਰਨਾ ਵੀ ਪਏਗਾ। ਸੋ ਗੁਰਬਾਣੀ ਸਾਨੂੰ ਚੌਥੇ ਪਦ ਦਾ ਗਿਆਨ ਦਿੰਦੀ ਹੈ। ਸੋ ਵਿਰਲੇ ਨੂੰ ਸਮਝ ਆਉਂਦੀ ਹੈ, ਅਸੀਂ ਸੰਸਾਰੀ ਹਾਂ, ਸਾਡੇ ਖੂਨ 'ਚ ਹੀ ਹੈ। ਜੇ ਹਜ਼ਾਰ ਵਾਰੀ ਖੂਨ ਝੂਠ ਬੋਲਿਆ ਜਾਂਦਾ ਹੈ ਨਾ, ਸਾਡੇ ਖੂਨ 'ਚ ਰਚ ਗਿਆ ਹੈ। ਸੋ ਸਾਰੀ ਏ ਟੂ ਜ਼ੈਡ ਗੱਲ ਸਮਝਣੀ ਪਏਗੀ। ਇਹ ਸੰਤ ਨੂੰ ਰਾਜਨ ਨੇ ਦਾਵਤ ਦਿੱਤਾ, ਬੁਲਾਵਾ ਦਿੱਤਾ। ਸੰਤ ਉਹਨਾਂ ਦੇ ਮਹਿਲ 'ਚ ਚਲਾ ਗਿਆ। ਰਾਜੇ ਨੇ ਜੋ ਖਾਣਾ, ਪਹਿਲੀ ਸਰਧਾ ਟੁੱਟ ਗਈ। ਕਹਿੰਦਾ ਇਹ ਸੰਤ ਹੈ ਕੋਈ? ਜਿੰਨਾ ਚਿਰ ਨਖਰਾ ਨਾ ਕੋਈ ਕਰੇ, ਇਹ ਸੰਤ ਹੈ? ਜਿੰਨਾ ਚਿਰ ਕੋਈ ਪਖੰਡ ਨਾ ਕਰੇ, ਓਨਾ ਚਿਰ ਸੰਤ ਨਹੀਂ ਕਹਾਉਂਦਾ। ਇਹਨੇ ਤੇ ਨਖਰਾ ਹੀ ਨਹੀਂ ਕੀਤਾ। ਨਾਲ ਦੇ ਕਹਿੰਦਾ, ਚਲੋ ਜੀ। ਅੱਧੀ ਸਰਧਾ ਰਾਜੇ ਦੀ ਟੁੱਟ ਗਈ।
ਇਹ ਕਹਿੰਦਾ ਪਖੰਡੀ ਲੱਗਦਾ ਹੈ। ਨਹੀਂ, ਸੋ ਜਿਹੜਾ ਆਪਣੇ ਆਪ ਨੂੰ ਸੰਤ ਕਹਾਉਂਦਾ ਹੈ, ਉਹ ਸੰਤ ਨਹੀਂ ਹੈ। ਪਖੰਡੀ ਬਹੁਤ ਹਨ, ਇਹ ਵਿਰਲੇ ਵਿਰਲੇ ਹਨ। ਕਰੋੜਾਂ ਚੋਂ ਇੱਕ ਹੀ ਹੀਰਾ ਹੁੰਦਾ ਹੈ, ਕੋਲਿਆਂ ਦੀ ਖਾਣ 'ਚ, ਕੋਲੇ 'ਚ ਪੈਦਾ ਹੁੰਦਾ, ਕੋਈ ਵਿਰਲਾ ਹੈ ਕਰੋੜਾਂ ਅਰਬਾਂ 'ਚ। ਸੋ ਆਪਣੇ ਮਹਿਲ 'ਚ ਮਹਾਂਪੁਰਸ਼ ਨੂੰ ਲੈ ਗਿਆ, ਸੇਵਾ ਕੀਤੀ। ਜੋ ਆਪਣਾ ਭੋਜਨ ਛਕਦਾ ਸੀ, ਲੰਗਰ ਛਕਦਾ ਸੀ, ਉਹ ਅਸੰਤ ਸੰਤ ਨੂੰ ਛਕਾਇਆ, ਮਹਾਂਪੁਰਸ਼ ਨੂੰ ਛਕਾਇਆ। ਜੋ ਆਪ ਪੁਸ਼ਾਕ ਪਾਉਂਦਾ ਸੀ, ਵਸਤਰ ਪਾਉਂਦਾ ਸੀ, ਉਹੀ ਸੰਤ ਨੂੰ ਪਵਾਏ। ਜਿਹੜੀ ਸੁੰਦਰ ਸੇਜਾ ਤੇ ਸੌਂਦਾ ਸੀ, ਰਾਜੇ ਨੂੰ ਨੇ ਉਹੀ ਸੰਤ ਨੂੰ ਸੁੰਦਰ ਸੇਜਾ ਦਿੱਤੀ। ਫਿਰ ਸਵੇਰੇ ਆਇਆ, ਅੱਜ ਨਮਸਕਾਰ ਨਹੀਂ ਕੀਤੀ, ਅੱਜ ਮੱਥਾ ਨਹੀਂ ਟੇਕਿਆ ਸੰਤ ਨੂੰ। ਕਹਿੰਦਾ ਹੁਣ ਆਪਾਂ ਬਰਾਬਰ ਹੋ ਗਏ, ਜੋ ਮੈਂ ਭੋਜਨ ਛਕਿਆ ਹੈ, ਲੰਗਰ ਛਕਿਆ, ਤੁਸੀਂ ਉਹੀ ਛਕਿਆ ਹੈ। ਜੋ ਮੈਂ ਵਸਤਰ ਕੀਮਤੀ ਪਾਏ ਹਨ, ਤੁਸੀਂ ਵੀ ਪਾਏ ਹਨ, ਆਪਾਂ ਬਰਾਬਰ ਹੋ ਗਏ ਹਾਂ। ਸੋ ਗੁਰੂ ਉਹ ਹੁੰਦਾ ਹੈ, ਮਹਾਂਪੁਰਸ਼ ਉਹ ਹੁੰਦਾ ਹੈ ਜੋ ਕਿਸੇ ਦਾ ਸ਼ੰਕਾ ਦੂਰ ਕਰਦਾ ਹੈ। ਕਹਿੰਦੇ ਠੀਕ ਹੈ, ਤੇਰੀ ਜਿਵੇਂ ਸਰਧਾ ਹੈ। ਸੋ ਕਹਿੰਦਾ ਤੇਰੇ ਮੇਰੇ 'ਚ ਦਿਨ ਰਾਤ ਦਾ ਫਰਕ ਹੈ। ਕਹਿੰਦਾ ਪੋਸ਼ਾਕ ਵੀ ਉਹੀ ਪਾ ਲਈ, ਲੰਗਰ ਵੀ ਉਹੀ ਛਕਿਆ ਹੈ, ਇੱਕੋ ਜਿਹੇ ਹਾਂ, ਤਾਂ ਨਹੀਂ ਅੱਜ ਮੈਂ ਤੁਹਾਡਾ ਸਤਿਕਾਰ ਕੀਤਾ। ਕਹਿੰਦਾ ਮੈਂ ਤੇਰਾ ਜਵਾਬ ਦਿਆਂਗਾ। ਸੋ ਕਹਿੰਦਾ ਜਵਾਬ ਦਿਓ। ਤੇਰੇ 'ਚ ਮੇਰੇ 'ਚ, ਰਾਜਨ ਕਹਿੰਦਾ ਹੈ, ਕੀ ਫਰਕ ਹੈ? ਸੋ ਸਮਾਂ ਬੜਾ ਬਲਵਾਨ ਹੁੰਦਾ ਹੈ। ਸੋ ਉਹ ਸਾਧੂ ਕਹਿੰਦਾ ਚੱਲ ਅੱਜ ਆਪਾਂ ਚੱਲਨੇ ਹਾਂ, ਤੇਰੀ ਇਹ ਗੱਲ ਦਾ ਜਵਾਬ ਦਿਆਂਗਾ। ਸੋ ਮਹਾਂਪੁਰਸ਼ ਉਹ ਸੰਤ ਲੋਕ ਤੁਰ ਪਏ। ਕਹਿੰਦੇ ਜਵਾਬ ਦੇ। ਨਹੀਂ, ਕਹਿੰਦਾ ਚੱਲ ਅਜੇ ਹੋਰ ਚੱਲ। ਚੱਲਦਾ ਗਿਆ, ਚੱਲਦਾ ਗਿਆ। ਜਿਹੜਾ ਮੇਰੇ ਵਰਗਾ ਟੁਰਨਾ ਜਾਣਦਾ ਨਹੀਂ, ਕਿੱਥੇ ਟੁਰੇਗਾ? ਪਿਛਾਂ ਨੂੰ ਪੈਰ ਆਉਣ ਲੱਗ ਪਿਆ, ਜੀਭ ਨਿਕਲ ਗਈ, ਸਾਸ ਨਾਲ ਸਾਸ ਨਹੀਂ ਰਲਦਾ। ਸ ਕਹਿੰਦਾ ਜਵਾਬ ਦਿਓ। ਕਹਿੰਦਾ ਜਵਾਬ ਦਿਆਂਗਾ, ਚੱਲ ਮੇਰੇ ਨਾਲ। ਚੱਲਣਾ ਜ਼ਿੰਦਗੀ 'ਚ ਇਹ ਇੱਕ ਕਾਮਯਾਬੀ ਦਾ ਰਾਜ ਹੈ। ਰੁਕਿਆ ਹੋਇਆ ਪਾਣੀ ਬਦਬੂ ਆਉਂਦੀ ਹੈ, ਸਮਾਂ ਵੀ ਚੱਲਦਾ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋ ਜਾਂਦੀ ਹੈ, ਕੋਈ ਨਾ ਕੋਈ ਖੋਜ ਕਰਦਾ ਹੈ।
ਉਹ ਪ੍ਰਗਟ ਹੁੰਦੀ ਹੈ। ਪਹਿਲਾਂ ਮੋਟਰਾਂ ਸੀ ਨਾ ਪਟੇ ਵਾਲੀਆਂ, ਹੁਣ ਸਮਰਸੀਬਲ ਆ ਗਈਆਂ ਨਾ, ਹੌਲੀ ਹੌਲੀ ਨਵੀਆਂ ਕਾਢਾਂ ਆ ਰਹੀਆਂ ਹਨ। ਕੋਈ ਨਾ ਕੋਈ ਸੋਚਦਾ ਹੈ, ਫਿਰ ਉਹ ਖੋਜ ਕਰਕੇ ਪ੍ਰਗਟ ਕਰਦਾ ਹੈ। ਸੋ ਰਾਜਨ ਕਹਿੰਦੇ ਮੇਰੀ ਤੇ ਬੱਸ ਹੋ ਗਈ। ਕਹਿੰਦੇ ਚੱਲਦੇ ਆ ਥੋੜ੍ਹਾ ਜਿਹਾ ਹੋਰ ਚੱਲ, ਦੋ ਚਾਰ ਕਿਲੋਮੀਟਰ, ਤੇਰਾ ਸਵਾਲ ਦਾ ਜਵਾਬ ਦਿੰਦਾ, ਤੇਰੇ ਮੇਰੇ 'ਚ ਕੀ ਫਰਕ ਹੈ? ਸੋ ਉਹਨੂੰ ਰੱਥ ਤੇ ਬਿਠਾ ਲੈਂਦੇ ਹਨ, ਕਹਿੰਦੇ ਕੋਈ ਗੱਲ ਨਹੀਂ, ਤੂੰ ਰੱਥ ਤੇ ਬਹਿ ਜਾ। ਸੋ ਇਹ ਸੰਤ ਲੋਕ ਚੱਲ ਰਹੇ ਸੀ। ਰਾਜਨ ਕਹਿੰਦੇ ਰੁਕ ਜਾਓ, ਬਸ ਮੇਰੀ ਇੰਨੀ ਹੱਦ ਹੈ, ਅੱਗੇ ਹੋਰ ਰਾਜਾ ਰਾਜੇ ਦੀ ਹੱਦ ਹੈ, ਅੱਗੇ ਨਹੀਂ ਮੈਂ ਜਾ ਸਕਦਾ। ਕਹਿੰਦਾ ਪਤਾ ਲੱਗ ਗਿਆ। ਸੋ ਜਿਹੜੇ ਅਸੀਂ ਸੰਸਾਰੀ ਹਾਂ, ਪਿੱਛੇ ਵੱਲ ਵੇਖਦੇ ਹਾਂ। ਜੋ ਸੰਤ ਲੋਕ ਹੁੰਦੇ ਹਨ, ਜੋ ਮਹਾਂਪੁਰਸ਼ ਹੁੰਦੇ ਹਨ, ਜੋ ਗੁਣ ਹੁੰਦੇ ਹਨ, ਉਹ ਅਗਾਂਹ ਨੂੰ ਵੇਖਦੇ ਹਨ। ਸੋ ਇਹੀ ਫਰਕ ਹੈ। ਸੋ ਕਹਿੰਦੇ ਤੇਰੇ ਸਵਾਲ ਦਾ ਜਵਾਬ ਮਿਲ ਗਿਆ, ਤੇਰੀ ਹੱਦ ਖਤਮ ਹੋ ਗਈ, ਸਾਡੀ ਹੱਦ ਖਤਮ ਨਹੀਂ ਹੋਈ। ਸੋ ਸਮਾਂ ਕਹਿੰਦਾ ਮੈਂ ਚੱਲਣਾ ਜਾਣਦਾ ਹਾਂ, ਮੈਂ ਕੁਦਰਤ ਰੂਪ ਹਾਂ। ਇਹੀ ਫਰਕ ਹੈ ਸੰਸਾਰੀਆਂ 'ਚ ਔਰ ਭਗਤਾਂ 'ਚ। ਭਗਤ ਚੱਲਣਾ ਜਾਣਦੇ ਹਨ, ਉਹ ਆਪਣੀ ਚਾਲ ਚੱਲਦੇ ਹਨ। ਬਿਨ ਰਾਸੀ ਵਪਾਰੀਆ ਤੱਕੇ ਕੁੰਡਾ ਚਾਰ, ਮੂਲ ਨਾ ਬੁੱਝੈ ਆਪਣਾ ਵਸਤ ਰਹੀ ਘਰ ਬਾਰ। ਸੋ ਘਰ ਹੀ ਸਭ ਕੁਛ ਮਿਲਣਾ ਹੈ, ਚੱਲਣਾ ਹੈ ਜ਼ਿੰਦਗੀ 'ਚ। ਦੁੱਖ ਆਉਣਗੇ, ਜਦੋਂ ਦੁੱਖਾਂ ਦਾ ਇਲਾਜ ਕਰਾਂਗੇ ਸੁੱਖ ਆਪਣੇ ਆਪ ਆਉਣਗੇ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ, ਹਰੇਕ ਮੋੜ 'ਤੇ ਦੁੱਖ ਹੈ। ਸੋ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਸੋ ਕਿਰਤ ਕਰਨੀ, ਨਾਮ ਜਪ ਜਪਣਾ, ਵੰਡ ਕੇ ਛਕਣਾ, ਜਿਵੇਂ ਵਿਦੇਸ਼ ਵਾਲੇ ਕਰਦੇ ਹਨ, ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ ਜਾਂਦਾ ਹੈ। ਅਸੀਂ ਪਖੰਡ ਬਹੁਤ ਕਰਦੇ ਹਾਂ। ਜਿਵੇਂ ਸਾਡੇ ਇਹ ਗੁਰੂ ਘਰ ਗੜ੍ਹੀ ਸਾਹਿਬ ਜੋ ਸਮਾਣਾ ਮੰਡੀ ਦੇ ਨੇੜੇ ਹੈ, ਜੋ ਹਰਿਆਣਾ ਜ਼ਿਲ੍ਹਾ ਕੈਥਲ 'ਚ ਹੈ, ਇੱਥੋਂ ਦੇ ਜਥੇਦਾਰ ਹਨ, ਬਾਬਾ ਜੀ ਹਨ, ਬਾਬਾ ਬਲਬੀਰ ਸਿੰਘ ਜੀ, ਜੋ ਕਿਸੇ ਨੇ ਬੇਨਤੀ ਕੀਤੀ, ਸਾਡੀ ਕੁੱਲੀ ਨੂੰ ਭਾਗ ਲਾਓ, ਸਾਡੇ ਗ੍ਰਹਿ ਆਓ। ਉਹ ਕਹਿੰਦੇ ਬਾਬਾ ਜੀ ਤੁਹਾਡੀ ਤੇ ਕੁੱਲੀ ਹੈ, ਮੇਰੀ ਕੁੱਲੀ ਵੀ ਨਹੀਂ।
ਸੋ ਉਹਨਾਂ ਨੇ ਕੋਈ ਆਪਣਾ ਘਰ ਨਹੀਂ ਬਣਾਇਆ, ਗੁਰੂ ਘਰ ਤਿਆਰ ਕਰਕੇ ਆਪ ਆਪਣੇ ਉਹ ਨਿਭਾ ਰਹੇ ਹਨ। ਅਸੀਂ ਪਰਿਵਾਰ ਪਾਲਦੇ ਹਾਂ, ਉਹਨਾਂ ਦਾ ਪਰਿਵਾਰ ਬਹੁਤ ਵੱਡਾ ਹੁੰਦਾ ਹੈ। ਸੋ ਇਹ ਸ਼ੰਕਾ ਨਹੀਂ ਕਰਨੀ ਕਿਸੇ ਤੇ, ਹੀਰਾ ਹੀਰਾ ਹੀ ਹੁੰਦਾ ਹੈ। ਸੋ ਪਾਰਖੀਆਂ ਤੋਂ ਪਾਰਖ ਪਰਖ ਕਰਵਾ ਲੈਣੀ ਆ। ਸੋ ਕੀ ਪ੍ਰਾਪਤ ਕਰਨਾ ਹੈ, ਸਰੀਰ 'ਚ ਪ੍ਰਾਪਤ ਹੋਏਗਾ, ਜ਼ਿੰਦਗੀ ਰਵਾਏਗੀ। ਤੁਮ ਕਰੋ ਭਲਾ ਹਮ ਭਲੋ ਨਾ ਜਾਣੈ, ਤੁਮ ਸਦਾ ਸਦਾ ਦਿਆਲਾ, ਤੇਰੀ ਰਮਜ ਸਮਝ ਆ ਜੇ। ਸੋ ਅਸੀਂ ਸੰਸਾਰੀ ਹਾਂ, ਭਗਤਾਂ ਤੇ ਸੰਸਾਰੀਆਂ ਦਾ ਕਦੀ ਜੋੜ ਨਹੀਂ ਆਇਆ। ਸੋ ਭਗਤ ਕੀ ਹੈ, ਭਗਤੀ ਕੀ ਹੈ? ਜੋ ਬੇਪਰਵਾਹ ਰਹਿੰਦਾ ਹੈ, ਲਾਪਰਵਾਹ ਨਹੀਂ ਹੁੰਦਾ, ਜੋ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ। ਸੋ ਜੋ ਮਿਲਿਆ ਹੈ ਸ਼ੁਕਰ ਕਰਦਾ ਪਰਮੇਸ਼ਰ ਦਾ, ਅੱਗੇ ਵੱਧਦਾ ਹੈ, ਪੂਰਨੇ ਪਾ ਕੇ ਜਾਂਦਾ ਹੈ। ਸੋ ਉਹ ਭਗਤ ਹੈ, ਉਹ ਸੰਤ ਹੈ। ਸੋ ਇੱਕ ਜੇ ਮੇਰੇ ਵਰਗਾ ਕੋਈ ਸ਼ੈਤਾਨ ਸੀ, ਉਹਨੇ ਹਰੇਕ ਨੂੰ ਕਹਿ ਦੇਣਾ, ਆ ਸੰਤ ਜੀ, ਐੜਾ ਅੱਗੇ ਲਾ ਦੇਣਾ, ਅਗਲੇ ਨੇ ਬਹੁਤ ਖੁਸ਼ ਹੋਣਾ, ਸੰਤ ਜੀ ਸਤਿ ਸ੍ਰੀ ਅਕਾਲ, ਅਗਲੇ ਨੇ ਬਹੁਤ ਖੁਸ਼ ਹੋਣਾ, ਐੜਾ ਲਾ ਕੇ ਬੋਲਣਾ। ਸੋ ਅਸੀਂ ਅਸੰਤ ਹੀ ਹਾਂ, ਅਸੀਂ ਜ਼ਿਆਦਾ ਪਖੰਡੀਆਂ ਹਾਂ। ਸੋ ਇਹ ਵਿਰਲੇ ਹਨ ਹੀਰੇ, ਜੋ ਕਰੋੜਾਂ ਅਰਬਾਂ 'ਚ ਹੁੰਦੇ ਹਨ, ਜੋ ਬਹੁਤ ਸਮਰੱਥਾ ਰੱਖਦੇ ਹਨ, ਬਹੁਤ ਤਾਕਤ ਹੁੰਦੀ ਆ ਉਹਨਾਂ ਕੋਲ। ਇਹ ਸਰੀਰ ਦਾ ਨਾਂ ਨਹੀਂ, ਗੁਣਾਂ ਦਾ ਨਾਂ ਸੰਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਵੱਡਾ ਸੰਤ ਕਿਹੜਾ ਹੈ, ਜਿਨ੍ਹਾਂ ਨੇ ਗਾੜੀ ਰੂਪ ਬਣਾਇਆ ਹੈ। ਇਹ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਇਹਦਾ ਇਲਾਜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ।